ਸਾਰੇ ਮੁਲਾਜ਼ਮ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਪੰਜਾਬ ਸਰਕਾਰ ਨੇ ਪੇ ਕਮਿਸ਼ਨ ਦੇ ARREAR ਦੇ ਸੰਬੰਧ ਵਿੱਚ ਔਰ ਲੀਵ ਇਨਕੈਸ਼ਮੈਂਟ ਦੇ ਸੰਬੰਧ ਵਿੱਚ ਇੱਕ ਚਿੱਠੀ ਜਾਰੀ ਕੀਤੀ ਹੈ ਤੇ ਅੱਜ ਆਪਾਂ ਜਾਣਾਂਗੇ ਉਸ ਵਿੱਚ ਵੀ ਕਿਹੜੇ-ਕਿਹੜੇ ਮੁਲਾਜ਼ਮਾਂ ਨੂੰ, ਕਿਹੜੇ-ਕਿਹੜੇ ਪੈਨਸ਼ਨਰਸ ਨੂੰ, ਕਿਹੜੇ-ਕਿਹੜੇ ਫੈਮਿਲੀ ਪੈਨਸ਼ਨਰਸ ਨੂੰ ਉਮਰ ਦੇ ਹਿਸਾਬ ਨਾਲ ਕਿੰਨੀਆਂ-ਕਿੰਨੀਆਂ ਕਿਸ਼ਤਾਂ ਵਿੱਚ ਇਸ ਦਾ ਬਕਾਇਆ ਮਿਲੇਗਾ। ਸੋ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਕੈਟਾਗਰੀ 1 ਵਿੱਚ ਸਭ ਤੋਂ ਪਹਿਲਾਂ ਫੈਮਿਲੀ ਪੈਨਸ਼ਨਰਸ ਔਰ ਪੈਨਸ਼ਨਰਸ ਉਹ ਆਣਗੇ ਜਿਨ੍ਹਾਂ ਦੀ ਉਮਰ 85 ਸਾਲ ਹੋ ਚੁੱਕੀ ਹੈ 1/10/2024 ਨੂੰ। ਜਿਹੜੇ ਫੈਮਿਲੀ ਪੈਨਸ਼ਨਰਸ ਜਾਂ ਪੈਨਸ਼ਨਰਸ 1/10/2024 ਨੂੰ 85 ਸਾਲ ਦੇ ਹੋ ਚੁੱਕੇ ਹੈ, ਉਹਨਾਂ ਨੂੰ ਦੋ ਇਕੁਅਲ ਕਿਸ਼ਤਾਂ ਵਿੱਚ, ਜਿਹੜੀ ਉਹਨੂੰ ਫਰਵਰੀ 2025 ਔਰ ਮਾਰਚ 2025 ਵਿੱਚ ਮਿਲੇਗੀ, ਸਾਰਾ ਬਕਾਇਆ ਜਿਹੜਾ ਉਹ 1/1/16 ਤੋਂ ਲੈ ਕੇ 30/6/2021 ਤੱਕ ਦਾ ਬਰਾਬਰ ਦੋ ਕਿਸ਼ਤਾਂ ਵਿੱਚ ਦਿੱਤਾ ਜਾਵੇਗਾ। ਮੰਨ ਲਓ ਇਹਨਾਂ ਦਾ 1/1/16 ਤੋਂ 30/6/21 ਤੱਕ 3 ਲੱਖ ਰੁਪਏ ਬਕਾਇਆ ਬਣਦਾ ਤੇ ਇਹਨਾਂ ਕਰਮਚਾਰੀਆਂ ਨੂੰ, ਪੈਨਸ਼ਨਰਸ ਨੂੰ 1.5-1.5 ਲੱਖ ਰੁਪਇਆ ਕਰਕੇ ਦੋ ਵਾਰੀ ਉਹਨਾਂ ਦਾ ਲਮਸਮ ਕਿਸ਼ਤਾਂ ਕਰਕੇ ਦੇ ਦਿੱਤੀਆਂ ਜਾਣਗੀਆਂ। ਦੂਸਰੀ ਕੈਟਾਗਰੀ ਵਿੱਚ ਉਹ ਪੈਨਸ਼ਨਰਸ ਨੇ ਜਿਨ੍ਹਾਂ ਦੀ ਉਮਰ 75 ਸਾਲ ਤੋਂ ਲੈ ਕੇ ਤੇ 85 ਸਾਲ ਦੇ ਵਿੱਚ ਹੈ, ਯਾਨੀ ਕਿ 75 ਸਾਲ ਤੋਂ ਜ਼ਿਆਦਾ ਵਾ ਔਰ 85 ਸਾਲ ਤੋਂ ਘੱਟ ਨੇ ਔਰ 1/1/10 ਨੂੰ ਇਹ ਹੋ ਚੁੱਕੇ ਨੇ, ਯਾਨੀ ਕਿ 1/1/10 ਨੂੰ 75 ਸਾਲ ਤੋਂ ਜ਼ਿਆਦਾ ਹੋਣ ਤੇ 85 ਸਾਲ ਤੋਂ ਘੱਟ ਹੋਣ, ਉਹਨਾਂ ਨੂੰ 12 ਕਿਸ਼ਤਾਂ ਵਿੱਚ, ਯਾਨੀ ਕਿ ਅਪ੍ਰੈਲ 2025 ਤੋਂ ਲੈ ਕੇ ਮਾਰਚ 2026 ਤੱਕ 12 ਕਿਸ਼ਤਾਂ ਵਿੱਚ ਬਕਾਇਆ ਜਿਹੜਾ ਉਹ ਦਿੱਤਾ ਜਾਏਗਾ। ਜੇਕਰ ਬਕਾਇਆ ਇਹਨਾਂ ਦਾ 3 ਲੱਖ ਰੁਪਏ ਇਹਨਾਂ ਦਾ ਇਹ ਬਣਦਾ ਤਾਂ ਇਹਨਾਂ ਨੂੰ ਮੰਥਲੀ ਜਿਹੜੀ ਇੰਸਟਾਲਮੈਂਟ ਲਗਭਗ 25,000 ਰੁਪਇਆ ਹਰ ਮਹੀਨੇ 12 ਕਿਸ਼ਤਾਂ ਵਿੱਚ ਮਿਲੇਗੀ। ਤੀਸਰੀ ਕੈਟਾਗਰੀ ਵਿੱਚ ਪੈਨਸ਼ਨਰਸ, ਫੈਮਿਲੀ ਪੈਨਸ਼ਨਰਸ ਜਿਹੜੇ 75 ਸਾਲ ਤੋਂ ਘੱਟ ਨੇ, ਜਿਹੜੇ 1/10/2024 ਨੂੰ 75 ਸਾਲ ਤੋਂ ਘੱਟ ਨੇ, ਜਿਨ੍ਹਾਂ ਦੀ 75 ਸਾਲ ਉਮਰ ਨਹੀਂ ਹੋਈ, ਉਹਨਾਂ ਨੂੰ 42 ਕਿਸ਼ਤਾਂ ਵਿੱਚ, 42 ਕਿਸ਼ਤਾਂ ਵਿੱਚ ਜਿਹੜਾ ਇਹ ਦਿੱਤਾ ਜਾਏਗਾ। ਉਹਨੂੰ ਵੀ ਅੱਗੋਂ ਉਹਨਾਂ ਨੇ ਕੈਟਾਗਰਾਈਜ਼ ਕੀਤਾ ਹੋਇਆ ਕਿ ਉਹ 42 ਕਿਸ਼ਤਾਂ ਕਿਵੇਂ ਦਿੱਤੀਆਂ ਜਾਣਗੀਆਂ। ਪਹਿਲੀਆਂ 15 ਕਿਸ਼ਤਾਂ ਜਿਹੜਾ 16 ਔਰ 17 ਦਾ ਜਿਹੜਾ ਬਕਾਇਆ ਬਣੇਗਾ। ਮੰਨ ਲਓ ਜੇਕਰ ਇਹ ਕਿਸੇ ਕਰਮਚਾਰੀ ਜਾਂ ਪੈਨਸ਼ਨਰਸ ਦਾ 1.5 ਲੱਖ ਰੁਪਏ ਬਣਦਾ 16 ਔਰ 17 ਚ, ਤਾਂ ਉਹਨਾਂ ਨੂੰ 15 ਬਰਾਬਰ ਕਿਸ਼ਤਾਂ ਵਿੱਚ 10-10 ਹਜ਼ਾਰ ਕਰਕੇ ਹਰ ਮਹੀਨੇ ਦਿੱਤਾ ਜਾਵੇਗਾ। ਅਗਲਾ 18 ਔਰ 19, 2 ਸਾਲ ਦਾ ਅਗਲਾ ਬਕਾਇਆ 18 ਕਿਸ਼ਤਾਂ ਵਿੱਚ, ਉਹਦੇ ਵਿੱਚ ਡੀਏ ਵੱਧ ਜਾਂਦਾ। ਮੰਨ ਲਓ ਮੈਂ ਇੱਕ ਉਦਾਹਰਨ ਹੀ ਦੇ ਰਿਹਾ ਕਿ 1,80,000 ਰੁਪਏ ਬਣ ਗਿਆ ਤੇ ਅਗਲੇ 18 ਕਿਸ਼ਤਾਂ ਵਿੱਚ ਉਹਨਾਂ ਨੂੰ 10-10 ਹਜ਼ਾਰ ਦੀਆਂ ਹੀ ਮਿਲਣਗੀਆਂ। ਔਰ ਬਾਕੀ 20 ਔਰ 21 ਜਿਹੜਾ ਅਪ ਟੂ 30/6/21 ਤੱਕ ਹੈ, ਉਹ ਜਿੰਨਾ ਵੀ ਬਕਾਇਆ ਬਣੇਗਾ ਉਹਨੂੰ 9 ਕਿਸ਼ਤਾਂ ਵਿੱਚ ਵੰਡਿਆ ਜਾਵੇਗਾ। ਯਾਨੀ ਕਿ ਉਹਨਾਂ ਦਾ ਜਿਹੜਾ 1/1/16 ਤੋਂ 30/6/21 ਤੱਕ ਦਾ ਜਿਹੜਾ ਬਕਾਇਆ ਹੈ, 75 ਸਾਲ ਤੋਂ ਘੱਟ ਉਮਰ ਦਿਆਂ ਨੂੰ, ਉਹਨਾਂ ਨੂੰ ਇਹ 42 ਕਿਸ਼ਤਾਂ ਵਿੱਚ ਦਿੱਤਾ ਜਾਵੇਗਾ। ਫਿਰ ਗੱਲ ਕਰਦੇ ਹਾਂ ਚੌਥੀ ਗੱਲ, ARREAR of revised leave encashment ਦੀ। ਇਹ ਲੀਵ ਇਨਕੈਸ਼ਮੈਂਟ ਜਿਹੜੀ ਹੈ ਉਹਨਾਂ ਬੰਦਿਆਂ ਦੀ ਹੈ ਜਿਹੜੀ 1/1/16 ਤੋਂ 30/6/21 ਨੂੰ ਰਿਟਾਇਰ ਹੋ ਗਏ ਹੈ ਔਰ ਪੇ ਕਮਿਸ਼ਨ ਬਾਅਦ ਵਿੱਚ ਲਾਗੂ ਹੋਇਆ ਤੇ ਉਹਨਾਂ ਨੂੰ ਪੇ ਕਮਿਸ਼ਨ ਤੇ ਲੱਗ ਗਿਆ, ਉਹਨਾਂ ਦੀ ਪੈਨਸ਼ਨ ਵੀ ਰਿਵਾਈਜ਼ ਹੋ ਗਈ ਹੈ, ਪਰ ਉਹਨਾਂ ਨੂੰ ਲੀਵ ਇਨਕੈਸ਼ਮੈਂਟ ਨਹੀਂ ਸੀ ਮਿਲੀ। ਉਹਨਾਂ ਨੂੰ ਲੀਵ ਇਨਕੈਸ਼ਮੈਂਟ ਜੋ ਵੀ ਮਿਲੇਗੀ, ਉਹਨੂੰ ਚਾਰ ਬਰਾਬਰ ਕਿਸ਼ਤਾਂ ਵਿੱਚ 6-6 ਮਹੀਨੇ ਬਾਅਦ ਦਿੱਤਾ ਜਾਵੇਗਾ। ਮੰਨ ਲਓ ਕਿਸੇ ਦੀ ਲੀਵ ਇਨਕੈਸ਼ਮੈਂਟ 1 ਲੱਖ ਰੁਪਏ ਬਣ ਗਈ ਹੈ, ਉਹਨੂੰ ਪਹਿਲੀ ਕਿਸ਼ਤ ਅਪ੍ਰੈਲ 25 ਵਿੱਚ 25,000 ਰੁਪਇਆ, ਅਕਤੂਬਰ 25 ਵਿੱਚ ਫਿਰ 25,000 ਰੁਪਇਆ, ਅਪ੍ਰੈਲ 26 ਵਿੱਚ ਫਿਰ 25,000 ਰੁਪਇਆ ਔਰ ਅਕਤੂਬਰ 26 ਵਿੱਚ ਫਿਰ 25,000 ਰੁਪਇਆ ਉਹਨੂੰ ਮਿਲੇਗਾ। ਯਾਨੀ ਕਿ ਉਹਦੀ ਜੋ ਵੀ ਬਕਾਇਆ ਲੀਵ ਇਨਕੈਸ਼ਮੈਂਟ ਹੈ, ਉਹਨੂੰ ਚਾਰ ਬਰਾਬਰ ਕਿਸ਼ਤਾਂ ਵਿੱਚ ਵੰਡ ਵੰਡ ਕੇ ਦਿੱਤਾ ਜਾਵੇਗਾ। ਔਰ ਬਾਅਦ ਵਿੱਚ ਅਗਲੀ ਕੈਟਾਗਰੀ ਜਿਹੜੀ ਹੈ, ਉਹ ਫਾਰ ਗਵਰਨਮੈਂਟ EMPLOYEES ਹੈ। ਜਿਹੜੇ EMPLOYEES ਇਸ ਵਕਤ ਜੌਬ ਵਿੱਚ ਨੇ, ਉਹਨਾਂ ਨੂੰ 36 ਮੰਥਲੀ ਇੰਸਟਾਲਮੈਂਟ ਵਿੱਚ ਬਕਾਇਆ ਦਿੱਤਾ ਜਾਵੇਗਾ, ਜਿਹਦੇ ਵਿੱਚ ਅੱਗੋਂ ਵੀ ਦੋ ਕੈਟਾਗਰੀਆਂ 'ਚ ਵੰਡਿਆ ਗਿਆ। ਜਿਵੇਂ ਕਿ 2016, ਕੱਲੇ 2016 ਦਾ ਜੋ ਬਕਾਇਆ ਬਣੇਗਾ, ਉਹਨੂੰ 12 ਕਿਸ਼ਤਾਂ ਵਿੱਚ ਅਪ੍ਰੈਲ 2026 ਤੋਂ ਸ਼ੁਰੂ ਕਰਤਾ ਜਾਏਗਾ ਤੇ 12 ਕਿਸ਼ਤਾਂ ਵਿੱਚ ਉਹਨਾਂ ਨੂੰ ਖਤਮ ਕੀਤਾ ਜਾਏਗਾ। ਮੁੜ ਕੇ ਅਗਲੇ 17, 18, 19, 20, 21, 5 ਸਾਲ ਦਾ ਜਿਹੜਾ ਬਕਾਇਆ ਵਾ, ਉਹਨੂੰ 24 ਕਿਸ਼ਤਾਂ ਵਿੱਚ ਵੰਡਿਆ ਜਾਏਗਾ ਤੋਂ ਇੰਸਟਾਲਮੈਂਟ ਜਿਹੜੀ ਹੈ ਉਹ ਅਪ੍ਰੈਲ 2027 ਤੋਂ ਸ਼ੁਰੂ ਹੋਵੇਗੀ। ਇਸ ਤਰ੍ਹਾਂ ਜਿਹੜੇ ਇਨ ਸਰਵਿਸ ਨੇ, ਉਹਨਾਂ ਨੂੰ ਇਹ 36 ਮਹੀਨਿਆਂ ਵਿੱਚ ਜਿਹੜਾ ਬਕਾਇਆ ਸਰਕਾਰ ਵੱਲੋਂ ਦਿੱਤਾ ਜਾਵੇਗਾ। ਸੋ ਇਹ ਕੈਟਾਗਰਾਈਜ਼ ਕੀਤੇ ਗਏ ਸੀ ਉਮਰ ਦੇ ਹਿਸਾਬ ਨਾਲ ਤੇ ਇਸ ਤਰ੍ਹਾਂ ਪੰਜਾਬ ਸਰਕਾਰ ਉਹਨਾਂ ਨੂੰ ਇਹ ਬਕਾਇਆ ਦੇਵੇਗੀ। ਜੇਕਰ ਮੇਰੀ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਸਮਝ ਨਹੀਂ ਲੱਗੀ ਤਾਂ ਕਮੈਂਟਸ ਵਿੱਚ ਕਮੈਂਟ ਕਰਿਓ, ਮੈਂ ਤੁਹਾਨੂੰ ਇਹਦੇ ਬਾਰੇ ਦੁਬਾਰਾ ਖੋਲ੍ਹ ਕੇ ਸਭ ਕੁਝ ਸਮਝਾ ਦਿਆਂਗਾ। ਸਭ ਦਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।